ਡਾਕਟਰ ਸਾਹਿਬ, ਜਲਦੀ ਚਲੋ, ਮੇਰਾ ਪਾਪਾ।
ਕੀ ਹੋਇਆ ਤੇਰੇ ਭਾਪੇ ਨੂੰ? ਬਿੱਲੀ ਪੈ ਗਈ ਆ?
ਨਹੀਂ ਡਾਕਟਰ ਸਾਹਿਬ, ਉਹ ਤੇ ਹੋਸ਼ ਹੀ ਨਹੀਂ ਕਰਨ ਡਿਆ।
ਕਿਉਂ, ਹੋਸ਼ ਕਿਉਂ ਨਹੀਂ ਕਰਨ ਡਿਆ? ਉਹਨੂੰ ਮਿੱਟੀ ਦਾ ਤੇਲ ਪੀ ਲਿਆ?
ਨਹੀਂ, ਪੱਖਾ ਲਾਉਣ ਡਿਆ, ਉਹਨੂੰ ਕਰੰਟ ਪੈ ਗਿਆ ਵਾ। ਜਲਦੀ ਕਰੋ ਮਾੜਾ ਜਿਹਾ।
ਚੱਲ ਤੂੰ ਹੋਸ਼ ਕਰ, ਵੇਖ ਲੈਣਾ ਜਾ ਕੇ ਤੇਰੇ ਭਾਪੇ ਨੂੰ ਵੀ। ਚੱਲ।
ਡਾਕਟਰ, ਥੋੜਾ ਜਲਦੀ ਕਰ।
ਜਲਦੀ ਨੂੰ ਮੈਂ ਪੈਟਰੋਲ ਤੇ ਆ।
ਉਹ ਜਿੱਦਾਂ ਤੂੰ ਤੁਰਨਾ, ਜੇ ਤੂੰ ਇਦਾਂ ਤੁਰਦਾ ਰਿਹਾ ਨਾ, ਜਾਂਦਾ ਨੂੰ ਭਾਪੇ ਨੇ ਦੁਨੀਆ ਤੋਂ ਤੁਰ ਜਾਣਾ ਹੀ।
ਮੈਂ ਸ਼ਕਤੀਮਾਨ ਆ? ਉੱਡ ਕੇ ਚੱਲ ਜਾ।
ਤੂੰ ਵੀ ਉੱਡ ਕੇ ਜਾਣਾ ਵਾ। ਲੱਗਦਾ ਮੈਨੂੰ ਤੈਨੂੰ ਉਡਾਉਣਾ ਪੈਣਾ ਵਾ। ਆ ਫੜਾ ਇੱਧਰ। ਉੱਠ ਪਾਪਾ, ਪਾਪਾ।
ਉਹ ਕਿੱਦਾਂ ਦਾ ਬੰਦਾ ਤੂੰ, ਮਣ ਕੇ ਲਾ ਦੇਣ ਲੱਗਾ ਮੇਰੇ। ਬੁੱਢਾ ਢੱਡ ਮੰਜੀ ਤੇ ਪਿਆ ਪਿਆ, ਮੈਨੂੰ ਲੱਗਦਾ ਮੰਜੀ ਤੇ ਪਾਉਂਦਾ। ਜਾਓ ਪਾਣੀ ਲੈ ਕੇ ਆ।
ਡਾਕਟਰ, ਪਾਪਾ ਤੇ ਹੋਸ਼ ਨਹੀਂ ਕਰਨ ਡਿਆ, ਪਾਣੀ ਤੋਂ ਉਹਨੂੰ ਛਿੱਟੇ ਮਾਰਨੇ ਆ।
ਉਹ ਮੈਂ ਪੀਣਾ ਵਾ।
ਪਹਿਲਾਂ ਤਾਂ ਮੈਨੂੰ ਟੀਕਾ ਲਾ ਹਾਂ, ਮੇਰੀ ਧੜਕਣ ਵੱਧ ਗਈ ਆ।
ਉਹ ਭਾਪੇ ਦੇ ਚਾਦਰ ਚੂਦਰ ਹੀ ਪਾ ਦੇਣੀ, ਪਾਪਾ ਓਦਾਂ ਪਾਇਆ।
ਨੀ ਨਿੱਕੀਆਂ ਚਾਦਰ ਲੈ ਕੇ ਆਈ।
ਉੱਥੇ ਫੁੱਲਾਂ ਵਾਲੀ ਚਾਦਰ ਪਾਈ ਜਾਂਦੇ ਤੇ ਇਹਨੂੰ ਸਗਨ ਲੱਗਣ ਲੱਗਾ।
ਡਾਕਟਰ, ਪਾਪਾ ਮੇਰਾ ਬਾਜੂਗਾ?
ਚੁੱਕਿਆ, ਪਾਪਾ ਤੇਰੇ ਦਾ ਹੋ ਗਿਆ ਇੰਜਣ।
ਡਾਕਟਰ, ਕਿਹੜੀਆਂ ਕਲਿਆਣੀਆਂ ਜ਼ਬਾਨਾਂ ਬੋਲਣ ਡਿਆ? ਪਾਪੇ ਦੀ ਨਬਜ਼ ਤੇ ਚੱਲਣ ਡਈ ਆ।
ਇਧਰੋਂ ਚੱਲਣ ਦੀ, ਇਧਰੋਂ ਬੰਦ ਆ। ਦਾਲ ਦੂਲ ਮੰਗਾ ਕੇ ਚੁੱਲ੍ਹੇ ਤੇ ਧਰ ਛੱਡੋ। ਓਏ ਇਹਦੀ ਹੱਥ ਦੀਆਂ ਲੀਕਾਂ ਦੱਸਣ ਡੀਆਂ, ਇਹਨਾਂ ਨਹੀਂ ਬਚਣਾ।
ਉਹ ਤੂੰ ਮੇਰੇ ਪਾਪੇ ਦਾ ਇਲਾਜ ਕਰਨਾ ਹੈ ਕਿ ਪਾਪੇ ਦੀ ਪੱਤਰੀ ਖੋਲਣਾ ਵਾ?
ਮੇਰਾ ਕੰਮ ਹੀ ਤੈਨੂੰ ਦੱਸਣਾ, ਤੂੰ ਮੇਰੀ ਨਹੀਂ ਨਾ ਮੰਨਣੀ, ਫਿਰ ਬੈਠਾ ਬੈਠਾ ਦੇਈ ਜਾ ਲੋੜੀਆਂ ਨੂੰ।